ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੈ ਜੀ? ਇੱਕ ਨਾ ਆਪਾਂ ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਅਪਲੋਡ ਕੀਤੀ ਸੀਗੀ ਆਪਣੇ ਆਹ ਜਿਹੜੇ ਲੋਕ ਮਟੀਆਂ ਮਸਾਣਾ ਤੇ ਜਾਂਦੇ ਨੇ ਉਸ ਦੇ ਸੰਬੰਧ ਦੇ ਵਿੱਚ। ਉਹ ਵੀਡੀਓ ਦਾ ਲਿੰਕ ਵੀ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਹੀ ਪਿਆ ਹੈ, ਜਿਹਨੇ ਉਹ ਵੀਡੀਓ ਨਹੀਂ ਵੇਖੀ ਉਹ ਵੇਖ ਸਕਦਾ। ਤੇ ਅੱਜ ਆਪਾਂ ਗੱਲ ਕਰਦੇ ਹਾਂ ਉਸੇ ਵਿਸ਼ੇ ਤੇ ਹੀ ਹੈ ਗੱਲ, ਜਿੱਥੋਂ ਜੇ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਖਤਮ ਕੀਤੀ ਸੀ, ਗੱਲ ਉਸੇ ਦੇ ਨਾਲ ਹੀ ਆਧਾਰਿਤ ਹੈ। ਜਿਵੇਂ ਜਿਹੜੇ ਜਿਨ੍ਹਾਂ ਨੂੰ ਆਪਾਂ ਸਿਆਣੇ ਕਹਿੰਦੇ ਆ ਨਾ, ਸਿਆਣੇ ਜਿਹੜੇ ਧਾਗੇ ਤਵੀਤ ਕਰਦੇ ਆ ਜਾਂ ਕੋਈ ਪੁੱਛਾਂ ਕੱਢਦੇ ਆ ਜਾਂ ਕੋਈ ਹੋਰ ਕਰਦੇ ਆ, ਸਿਆਣੇ ਕਹਿੰਦੇ ਨੇ। ਮੈਂ ਉਹਨਾਂ ਨੂੰ ਸਭ ਤੋਂ ਵੱਡਾ ਕਮਲਾ ਸਮਝਦਾ, ਸਭ ਤੋਂ ਵੱਡਾ ਕਮਲਾ। ਹੁੰਦੇ ਵੀ ਕਮਲੇ ਆ ਉਹ, ਸਿਆਣੇ ਨਹੀਂ ਹੁੰਦੇ, ਕਮਲੇ ਹੁੰਦੇ ਆ। ਕਮਲੇ ਆਏ ਹੁੰਦੇ ਆ। ਤੁਹਾਨੂੰ ਮੈਂ ਆਪਦੀ ਗੱਲ ਦੱਸਦਾ, ਮੈਂ ਨਾ ਸੇਲਵਰਾ ਮੇਰੀ ਦੁਕਾਨ ਸੀ, ਮੈਂ ਉੱਥੇ ਜਾਂਦਾ ਹੁੰਦਾ ਸੀ ਤੇ ਉਹ ਸੇਲਵਰਾ ਦੇ ਰਸਤੇ ਦੇ ਵਿੱਚ ਉੱਥੇ ਨਾ ਉਹ ਦੋ ਸੂਏ ਪੈਂਦੇ ਆ, ਇੱਕ ਉਰੇ ਇੱਕ ਪਰੇ ਹੈ, ਉੱਥੇ ਚਰਸਤੇ ਬਣਦੇ ਆ। ਉੱਥੇ ਅਕਸਰ ਹੀ ਮੈਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਮਿਲ ਜਾਂਦੀਆਂ ਸੀ, ਕਿਤੇ ਕੋਈ ਲਾਲ ਜਿਹੀ ਚੁੰਨੀ ਪਈ ਹੋਣੀ, ਉਹਦੇ ਵਿੱਚ ਕੋਈ ਦੋ ਗੁਲਾਬ ਜਾਮਣਾਂ ਜਿਹੀਆਂ ਪਈਆਂ ਹੁੰਦੀਆਂ, ਜਾਂ ਕੋਈ ਲੱਡੂ ਪਏ ਹੁੰਦੇ, ਜਾਂ ਕੋਈ ਨਾਰੀਅਲ ਪਿਆ ਹੁੰਦਾ ਖੰਭਣੀ ਵਾਲਾ। ਚਰਸਤੇ ਦੇ ਵਿੱਚ ਉੱਥੇ ਸੂਇਆਂ ਜਿਹਿਆਂ ਦੇ ਕੋਲੇ ਅਕਸਰ ਹੀ ਮੈਨੂੰ ਇਹ ਵੇਖਣ ਨੂੰ ਮਿਲਦੇ ਸੀ, ਮੈਂ ਵੇਖ ਕੇ ਲੰਘ ਜਾਂਦਾ ਸੀ, ਕਦੇ ਮੈਂ ਛੇੜਿਆ ਨਹੀਂ ਸੀ, ਪੰਗਾ ਨਹੀਂ ਸੀ ਲਿਆ। ਚਲੋ ਕਰਦੇ ਕਰਾਉਂਦੇ ਤੇ ਜਦੋਂ ਮਹਾਰਾਜ ਦੀ ਬਾਣੀ ਦੇ ਨਾਲ ਜੁੜੇ ਨਾ, ਉਸ ਪਰਿਪੂਰਨ ਪਰਮਾਤਮਾ ਦੇ ਨਾਲ ਜੁੜਿਆ ਬੰਦਾ, ਤੇ ਉਦੋਂ ਬਾਅਦ ਨਾ ਇੱਕ ਹੌਸਲਾ ਦਿੱਤਾ ਗੁਰੂ ਨਾਨਕ, ਕਹਿੰਦਾ ਵੀ ਚੱਕ ਲੈ ਇਹਨੂੰ ਅੱਜ। ਪਿਆ ਉੱਥੇ ਸਮਾਨ ਸੀ ਵੀ ਮੇਰੇ ਕੰਮ ਦਾ ਤੇ ਮੈਨੂੰ ਲੋੜ ਵੀ ਸੀਗੀ। ਇੱਕ ਤਾਂ ਉੱਥੇ ਪਿਆ ਲਿਫਾਫਾ ਤੇ ਲਿਫਾਫੇ ਦੇ ਨਾਲ ਇੱਕ ਪਈ ਸੀ ਵਧੀਆ ਨਵੀਂ ਬੌਕਰ, ਜਿਹੜੀ ਤੀਲਾਂ ਵਾਲੀ ਬੌਕਰ ਹੁੰਦੀ ਆ ਆਪਣੀ, ਉਹ ਉਹਦੇ ਵਿੱਚ ਜਿਹੜਾ ਲਿਫਾਫਾ ਸੀ ਜਦੋਂ ਮੈਂ ਖੋਲ੍ਹ ਕੇ ਵੇਖਿਆ, ਉਹਦੇ ਵਿੱਚ ਇੱਕ ਕਾਲਾ ਕੱਪੜਾ, ਤੇ ਕਾਲਾ ਕੱਪੜਾ ਜਦੋਂ ਮੈਂ ਖੋਲ੍ਹਿਆ, ਮੈਨੂੰ ਐਂ ਸੀ, ਮੈਂ ਕਿਹਾ ਚੱਲ ਬੌਕਰ ਮਿਲ ਗਈ, ਜੇ 150 ਰੁਪਈਆ ਮਿਲ ਗਿਆ ਤਾਂ ਆਪਾਂ ਨੂੰ ਤੇਲ ਜੋਗਾ ਇੰਤਜ਼ਾਮ ਜਿਹਾ ਹੋ ਜਾਊਗਾ 2 ਦਿਨਾਂ ਦਾ ਸੇਲਵਰਾ ਆਉਣ ਜਾਣ ਦਾ। ਮੈਂ ਉਸ ਹਿਸਾਬ ਨਾਲ ਖੋਲ੍ਹ ਲਿਆ। ਜਦੋਂ ਖੋਲ੍ਹਿਆ ਤੇ ਉਹਦੇ ਵਿੱਚ ਕੀ ਸੀਗਾ, ਉਹਦੇ ਵਿੱਚ ਨਾ ਮੋਠ ਸੀਗੇ, ਮੋਠ। ਸਿਆਲ ਦਾ ਮਹੀਨਾ, ਮਾਂਹ ਸੀ ਸੱਚ, ਮਾਂਹ ਛੋਲੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਕਾਲੇ ਮਾਂਹ ਉਹ ਸੀਗੇ। ਅਤੇ ਸਿਆਲ ਦਾ ਮਹੀਨਾ ਸੀ, ਮੇਰੇ ਖਿਆਲ 'ਚ ਫਰਵਰੀ ਚੱਲਦੀ ਸੀ ਸ਼ਾਇਦ, ਫਰਵਰੀ ਸੀਗੀ। ਅਤੇ ਕਾਲੇ ਮਾਂਹ, ਅਤੇ ਉਹ ਜਦੋਂ ਮੈਂ ਖੋਲ੍ਹ ਲਿਆ ਨਾ, ਅਤੇ ਉਹਦੇ ਵਿੱਚੋਂ ਜਦੋਂ ਕਾਲੇ ਮਾਂਹ ਨਿਕਲੇ, ਅਤੇ ਫਿਰ ਮੈਂ ਆਖਿਆ ਚੱਲ ਚੱਲ ਬੋਕਰ ਵੀ ਆਪਣੇ ਕੰਮ ਦੀ ਆ, ਦੁਕਾਨ 'ਤੇ ਹੈ ਨਹੀਂ, ਨਵੀਂ ਲੈਣੀ ਸੀ, ਚੱਲ 70-80 ਰੁਪਈਆਂ ਦਾ ਆਪਣਾ ਇਹ ਫਾਇਦਾ ਹੋ ਗਿਆ। ਅਤੇ ਉਹ ਕਾਲੇ ਮਾਂਹ ਵੀ ਮੈਂ ਚੱਕ ਲਏ, ਮੈਂ ਕਿਹਾ ਚੱਲ 2 ਦਿਨ ਖਾ ਲਾਂਗੇ ਬਣਾ ਕੇ, ਸਿਆਲ ਦਾ ਮਹੀਨਾ ਗਰਮ ਹੁੰਦੇ ਆ ਇਹ। ਉਦੋਂ ਰੇਟ ਹੁੰਦਾ 120 ਰੁਪਈਏ ਕਿੱਲੋ, 30 ਰੁਪਈਏ ਕਿੱਲੋ, 150 ਨੂੰ ਕਿੱਲੋ ਇਹ। ਅਤੇ ਉਹ 1.25 ਕਿੱਲੋ 1.5 ਕਿੱਲੋ ਸੀਗੇ, ਮੈਂ ਚੱਕ ਲਏ ਉਹ। ਉਹ ਚੱਕ ਲਏ। ਅਤੇ ਉਦੋਂ ਬਾਅਦ ਜਿਹੜਾ ਕਾਲਾ ਕੱਪੜਾ ਸੀਗਾ ਉਹ ਵੀ ਫਿਰ ਬੈਠੇ ਬੈਠੇ ਨੇ ਮੈਂ ਕਿਹਾ ਜਿੱਦਾਂ ਆਪਾਂ ਟੇਲਰ ਹੈਗੇ ਹਾਂ, ਆਪਾਂ ਕੰਮ ਕਰਦੇ ਹਾਂ ਕੱਪੜੇ ਦਾ, ਚੁੱਪ ਕਰਕੇ ਇਹ ਵੀ ਚੱਕ ਕੇ ਹੈਗਾ ਘੱਟੋ ਘੱਟ ਸੀਗਾ ਮੇਰੇ ਖਿਆਲ 'ਚ 1.25 ਮੀਟਰ ਖਣੀ 1.75 ਮੀਟਰ ਇਹੋ ਜਿਹਾ ਕੁਝ ਜਿਹਾ ਸੀਗਾ। ਮੈਂ ਕਿਹਾ ਨੀਕਰ ਵਧੀਆ ਬਣ ਜਾਣੀ ਆ ਆਪਦੀ, ਉਹ ਵੀ ਮੈਂ ਚੱਕ ਲਿਆ। ਉਹ ਤਿੰਨੇ ਚੀਜ਼ਾਂ ਮੇਰੇ ਕੰਮ ਆ ਗਈਆਂ। ਅਤੇ ਮੈਂ ਨਾ ਉਹ ਬੋਕਰ ਤਾਂ ਮੈਂ ਦੁਕਾਨ 'ਤੇ ਹੀ ਰੱਖ ਲਈ, ਕੱਪੜਾ ਵੀ ਮੈਂ ਦੁਕਾਨ 'ਤੇ ਰੱਖ ਲਿਆ, ਅਤੇ ਜਿਹੜੇ ਉਹ ਸੀਗੇ ਮਾਂਹ, ਉਹ ਮੈਂ ਚੱਕ ਕੇ ਸ਼ਾਮ ਨੂੰ ਘਰੇ ਲਿਆਇਆ। ਅਤੇ ਮੈਂ ਘਰੇ ਲਿਆ ਕੇ ਅਤੇ ਬੁੜੀਆਂ ਨੂੰ ਫੜਾ ਤੇ, ਮੈਂ ਕਿਹਾ ਵੀ ਲੈ ਵੀ ਇਹ ਨਾ ਇਹਨਾਂ ਨੂੰ ਬਣਾਓ, ਅਤੇ ਬਣਾਉਣੇ ਵੀ ਮੈਂ ਕਿਹਾ ਪੂਰੇ ਵਧੀਆ ਐਨ ਲਸਣ ਲੁਸਣ ਪਾ ਕੇ, ਗੰਢਾ ਗੁੰਢਾ, ਹਰੀ ਮਿਰਚ ਟਕਾ ਕੇ ਪਾਉਣੀ ਹੈ, ਅਤੇ ਬਣਾਉਣੇ ਵੀ ਇਹ ਕੁੱਜੇ 'ਚ ਹੈ ਜਿਹੜੇ ਬਣਨ ਸਵਾਦ ਪੂਰੇ ਹਾਰੇ 'ਤੇ ਧਰ ਕੇ। ਅਤੇ ਮੈਂ ਘਰਦਿਆਂ ਨੂੰ ਕਿਹਾ, ਮੈਂ ਕਿਹਾ ਵੀ ਐਂ ਕਰਕੇ, ਮੈਂ ਕਿਹਾ ਤੁਹਾਨੂੰ ਇਹ ਚੀਜ਼ ਮੈਂ ਕਿਹਾ ਬਣਦੀ ਦੇਖਿਓ, ਮੈਂ ਕਿਹਾ ਤੁਸੀਂ ਇਹ ਤੋਂ ਪਹਿਲਾਂ ਕਿਤੇ ਖਾਧੇ ਨਹੀਂ ਇਹ। ਉਹ ਬੁੜੀਆਂ ਦੀ ਆਦਤ ਹੁੰਦੀ ਹੈ, ਕਹਿੰਦੇ ਉਹ ਮੇਰੇ ਘਰ ਦੇ ਕਹਿੰਦੇ ਲੈ ਇਹ ਬੜੀ ਗੱਲ ਆ, ਮੇਰਾ ਤਾਂ ਪਾਪਾ ਹੀ ਮਾਂਹ ਦੀ ਦਾਲ ਦਾ ਬਣਿਆ ਸੀ, ਉਹ ਤਾਂ ਬੜਾ ਖਾਂਦਾ ਸੀ, ਫਲਾਨਾ ਖਾਂਦਾ ਸੀ। ਮੈਂ ਕਿਹਾ ਫਿਰ ਇਹੋ ਜਿਹੇ ਖਾਧੇ ਨਹੀਂ ਹੋਣੇ ਉਹਨੇ ਵੀ ਕਦੇ। ਵਿਚਲੀ ਗੱਲ ਤਾਂ ਮੈਂ ਦੱਸੀ ਨਹੀਂ। ਅਤੇ ਚਲੋ ਜੀ ਬਣ ਗਏ, ਸ਼ਾਮ ਨੂੰ ਬਣ ਗਏ ਅਤੇ ਸਾਰਿਆਂ ਨੇ ਖਾ ਖੂ ਲਏ, ਵਧੀਆ ਡੱਕ ਲਏ ਐਨ। ਅਤੇ ਤੜਕੇ ਜਦੋਂ ਗੱਲਬਾਤ ਕੀਤੀ ਘਰਦਿਆਂ ਨਾਲ, ਮੈਂ ਕਿਹਾ ਕਿਉਂ ਬਣੇ ਸੀ ਨਾ ਵਧੀਆ? ਕਹਿੰਦੇ ਹਾਂ ਬਣੇ ਤਾਂ ਬਹੁਤ ਸਵਾਦ ਸੀ, ਕਹਿੰਦੇ ਆਪਾਂ ਕੁੱਜੀ ਕੱਜੀ 'ਚ ਬਣਾਏ ਸੀ ਨਾ ਤਾਂ ਬਣੇ ਸੀ। ਉਹ ਮੈਂ ਕਿਹਾ ਤਾਂ ਨਹੀਂ ਸੀ ਬਣੇ, ਅਗਲਾ ਹੁਣ ਚੁਰਸਤੇ ਦੇ ਵਿੱਚ ਕੋਈ ਮਹਿੰਗੀ ਚੀਜ਼ ਲੈ ਕੇ ਹੀ ਰੱਖੂਗਾ, ਸਸਤੀ ਕਿਉਂ ਰੱਖੂਗਾ? ਬਾਬੇ ਦੇ ਕਹਿਣ 'ਤੇ, ਸਿਆਣੇ ਦੇ ਕਹਿਣ 'ਤੇ ਕੋਈ ਮਾੜੀ ਚੀਜ਼ ਤਾਂ ਲੈ ਕੇ ਰੱਖਦਾ ਨਹੀਂ। ਅਤੇ ਮੈਂ ਕਿਹਾ ਉਹ ਚੁਰਸਤੇ 'ਚੋਂ ਲਿਆਂਦੇ ਸੀ ਤਾਂ ਸਵਾਦ ਬਣੇ ਸੀ। ਫੇਰ ਕੀ ਸੀ, ਫਿਰ ਤੁਹਾਨੂੰ ਪਤਾ ਵੀ ਜਿਵੇਂ ਉਹ ਕੁੱਤੇ ਖਾਣੀ ਬੰਦੇ ਨਾਲ ਹੋਣੀ ਹੁੰਦੀ ਹੈ, ਬੁੜੀਆਂ ਲੱਗ ਗਈਆਂ ਗਾਲਾਂ ਕੱਢਣ, ਹਾਏ ਵੇ ਫਲਾਨਿਆ ਵੇ ਤੂੰ ਸਾਨੂੰ ਆਹ ਖਵਾਤਾ ਵੇ, ਸਾਨੂੰ ਆਹ ਖਵਾਤਾ ਵੇ, ਤੂੰ ਗਰੋਹ ਚੱਕ ਲਿਆਇਆ ਘਰੇ, ਕਿਸੇ ਦਾ ਫਲਾਨਾ ਚੱਕ ਲਿਆਇਆ। ਅਤੇ ਮੈਂ ਉਹਨਾਂ ਦਿਨਾਂ 'ਚ ਨਵਾਂ ਨਵਾਂ ਮੇਰੇ ਘਰ ਦੇ ਵੀ ਕਰਦੇ ਸੀ ਅਤੇ ਮੈਂ ਵੀ ਜਪਜੀ ਸਾਹਿਬ ਦਾ ਪਾਠ ਮੈਂ ਸੰਥਿਆ ਲੈਂਦਾ ਸੀ ਬਾਬੇ ਤੋਂ, ਬਾਬਾ ਗੁਰਮੀਤ ਸਿੰਘ ਜੀ ਆਪਣੇ ਮਾਨਸਰੋਵਰ ਵਾਲੇ, ਉਹਨਾਂ ਤੋਂ। ਅਤੇ ਮੈਂ ਘਰਦਿਆਂ ਨੂੰ ਆਖਿਆ, ਮੈਂ ਕਿਹਾ ਤੁਹਾਨੂੰ ਗਰੋਹ ਆਉਂਦਾ ਦਿਸ ਗਿਆ ਅਤੇ ਤੁਸੀਂ ਬਾਣੀ ਦਾ ਪਾਠ ਕਰਦੇ ਆ, ਗੁਰੂ ਨਾਨਕ ਦੇਵ ਜੀ ਦੀ ਬਾਣੀ ਜਪਦੇ ਆ, ਜਪਜੀ ਸਾਹਿਬ ਦਾ ਪਾਠ ਕਰਦੇ ਆ, ਅਤੇ ਮੈਂ ਕਿਹਾ ਤੁਹਾਨੂੰ ਗੁਰੂ ਨਾਨਕ ਆਉਂਦਾ ਨਹੀਂ ਦਿਸਿਆ ਕਦੇ ਘਰੇ?
ਫੇਰ ਸਾਰੇ ਚੁੱਪ ਕਰਦੇ ਵੀ ਗੱਲ ਤਾਂ ਹੈਗੀ ਆ ਵੀ ਸਾਨੂੰ ਭੈਣਾ ਅਸੀਂ ਕਹਿ ਦਿੰਦੇ ਹਾਂ ਗਰੋਹ ਆ ਗਿਆ। ਬਾਕੀ ਜਿਹੜੇ ਉਹ ਜਿਨ੍ਹਾਂ ਨੇ ਸੇਲ ਭਰਾ ਦੇ ਸੀਗੇ ਜਿਹੜੇ ਲੋਕ, ਉਹਨਾਂ ਨੂੰ ਵੀ ਮੈਂ ਦੱਸ ਦਿਆਂ ਭਾਈ ਮੈਂ ਲੈ ਕੇ ਗਿਆ ਸੀ, ਤੁਹਾਡਾ ਕੋਈ ਕੰਮ ਸੁਧਰ ਗਿਆ ਤਾਂ ਮੈਨੂੰ ਤਾਂ ਦੱਸ ਦਿਓ। ਉਹ ਚੀਜ਼ ਕਰਨ ਦੇ ਨਾਲ ਤੇ ਜਾਂ ਉਹ ਤੋਂ ਬਾਅਦ ਮੈਨੂੰ ਪਤਾ ਵਿਗੜਿਆ ਹੀ ਹੋਣਾ, ਕਿਉਂਕਿ ਪਰਮਾਤਮਾ ਇਹੋ ਜਿਹੇ ਲੋਕਾਂ ਦਾ ਕਦੇ ਸਾਥ ਨਹੀਂ ਦਿੰਦਾ, ਜਿੰਨਾ ਮਰਜ਼ੀ ਕੁਛ ਕਰ ਲੈਣ ਉਹ, ਜੋ ਵੀ ਕਰ ਲੈਣ, ਪਰਮਾਤਮਾ ਉਹਨਾਂ ਲੋਕਾਂ ਦਾ ਖਹਿੜਾ ਛੱਡ ਦਿੰਦਾ ਜਿਹੜੇ ਉਹਨੂੰ ਭੁੱਲ ਕੇ ਆ ਸਾਡੇ ਆਹ ਲੰਡੀ ਬੁੱਚੀ ਬਾਬਿਆਂ ਦੇ ਮਗਰ ਤੁਰੇ ਫਿਰਦੇ ਆ। ਉਹ ਬਾਬੇ ਨੂੰ ਕਮਲਾ ਮੈਂ ਕਿਉਂ ਕਿਹਾ ਪਹਿਲਾਂ, ਸਿਆਣਾ ਇਹਨੂੰ ਕਿਉਂ ਨਹੀਂ ਕਿਹਾ ਮੈਂ? ਸਿਆਣਾ ਆਪਾਂ ਕਹਿੰਦੇ ਨੇ ਸਿਆਣੇ, ਸਿਆਣੇ ਨਹੀਂ, ਇਹ ਭੁੱਖੇ ਮਰਦੇ ਹੁੰਦੇ ਆ, ਗੱਦੀਆਂ ਲਾ ਲੈਂਦੇ ਆ, ਠੀਕ ਹੈ। ਉਹਨੂੰ ਐ ਨਹੀਂ ਅਕਲ ਆਈ ਵੀ ਮੈਂ ਉਹ ਬੌਕਰ ਆਪਦੀ ਉਹ ਗੱਦੀ 'ਤੇ ਮਾਰਨ ਨੂੰ ਰੱਖ ਲਾਂ ਅਤੇ ਕੱਪੜਾ ਮੇਰੇ ਕੰਮ ਆ ਜਾਊਗਾ ਗੱਦੀ 'ਤੇ ਵਿਛਾਉਣ ਵਾਸਤੇ, ਜਾਂ ਕੋਈ ਨੇਕਰ ਬਣਾ ਲੂੰਗਾ। ਅਤੇ ਜਿਹੜੇ ਉਹ ਉੱਥੇ ਮਾਂਹ ਧਰਾਈ ਜਾਂਦਾ ਮੈਂ ਲੋਕਾਂ ਤੋਂ ਇਹਨਾਂ ਤੋਂ ਚੁਰਸਤੇ 'ਚ, ਉਹ ਹਫ਼ਤਾ ਠੰਡ ਹੈਗੀ ਆ, ਮੇਰੇ ਬੱਚੇ ਖਾ ਲੈਣਗੇ। ਅਸੀਂ ਪੂਰਾ ਇੱਕ ਹਫ਼ਤਾ ਉਹ ਖਾਧੇ ਸੀ, ਪੂਰਾ ਇੱਕ ਹਫ਼ਤਾ ਪੂਰੇ ਨਜ਼ਾਰੇ ਨਾਲ ਧਰ ਧਰ ਕੇ, ਤੇ ਮੈਨੂੰ ਤਾਂ ਕੁਛ ਹੋਇਆ ਨਹੀਂ। ਆਹ ਬੈਠਾ ਤੁਹਾਡੇ ਸਾਹਮਣੇ, ਇਸ ਗੱਲਾਂ ਨੂੰ ਘੱਟੋ ਘੱਟ 3-4 ਸਾਲ ਹੋ ਗਏ ਅੱਜ, ਆਹ ਤੁਹਾਡੇ ਸਾਹਮਣੇ ਬੈਠਾ ਜਿਉਂਦਾ ਜਾਗਦਾ। ਤੇ ਉਹਨਾਂ ਦਾ ਮੈਨੂੰ ਪਤਾ ਨਹੀਂ, ਉਹ ਸੇਲਵਰ ਵਾਲਿਆਂ ਨੇ ਵਿਚਾਰਿਆਂ ਨੇ ਜਿਨ੍ਹਾਂ ਦਾ ਕਿਸੇ ਵਾਸਤੇ ਕਰਾਏ ਸੀ, ਕੋਈ ਰੋਗ ਕੱਟਣ ਵਾਸਤੇ ਕਰਾਏ ਸੀ ਜਾਂ ਪੈਸੇ ਧੇਲੇ ਵਾਸਤੇ ਕਰਾਏ ਸੀ, ਉਹਨਾਂ ਦਾ ਕੁਛ ਸਵਰਿਆ ਕਿ ਨਹੀਂ ਸਵਰਿਆ, ਵੀਡੀਓ ਵੇਖ ਲੈਣ। ਚਲੋ ਕਿਸੇ ਨੂੰ ਨਾ ਦੱਸਣ, ਆਪਦਾ ਆਪ ਹੀ ਅੰਦਾਜ਼ਾ ਲਾ ਲੈਣ ਵੀ ਸਾਡਾ ਕੋਈ ਫਾਇਦਾ ਹੋਇਆ ਉਸ ਨੂੰ ਪੈਸੇ ਦਿੱਤਿਆਂ ਦਾ। ਨਾਲੇ ਤਾਂ ਅਸੀਂ ਆਹ ਸਮਾਨ 'ਤੇ ਲਾਇਆ 300-400 ਰੁਪਈਆ, 500-700 ਰੁਪਈਆ ਉਹ ਲੈ ਗਿਆ ਹੋਊ, ਫਿਰ ਉਹਦੀ ਆਉਣੀ ਜਾਣੀ ਹੋ ਗਈ ਹੋਊ ਵੀ ਬਾਬਾ ਆ ਗਿਆ ਜੀ, ਵਾਕਈ ਠੀਕ ਹੈ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਮਸਕੀਨ ਜੀ ਕਹਿੰਦੇ ਹੁੰਦੇ ਆ ਬੈਠੇ, ਫੋਟੋ ਤੁਸੀਂ ਦੇਖ ਰਹੇ ਹੋ ਨਾ, ਜਿਹੜਾ ਬੰਦਾ ਪਰਮਾਤਮਾ ਨਾਲ ਜੁੜਨਾ ਚਾਹੁੰਦਾ ਇਹਨਾਂ ਨੂੰ ਸੁਣੋ। ਇਹਨਾਂ ਨੂੰ ਸੁਣਨਾ ਨਹੀਂ ਪੈਂਦਾ, ਇਹਨਾਂ ਦੇ ਨਾਲ ਬੈਠਣਾ ਪੈਂਦਾ, ਇਹਨਾਂ ਦੀ ਵੀਡੀਓ ਵੀ ਸੁਣੋਗੇ ਤੁਸੀਂ। ਤੇ ਜਿੱਥੇ ਮੰਨ ਕੇ ਚਲੋ ਵੀ ਕੋਈ ਗੁਰਦੁਆਰਾ, ਕੋਈ ਡੇਰਾ, ਕੁਛ ਵੀ ਹੈ, ਗੁਰਦੁਆਰੇ 'ਚ ਤਾਂ ਚਲੋ ਆਪਾਂ ਸ਼ਬਦ ਦੀ ਆਪਾਂ ਨੂੰ ਸਮਝ ਆਉਂਦੀ ਹੈ, ਪਰਮਾਤਮਾ ਦਾ ਹਰ ਵਕਤ ਉੱਥੇ ਸ਼ਬਦ ਚੱਲਦਾ ਹੈ, ਠੀਕ ਹੈ ਜੀ। ਉੱਥੇ ਪਵਿੱਤਰ ਐਨਰਜੀ ਹੈ ਜਿਹੜੀ ਉਹ ਬਣੀ ਹੁੰਦੀ ਹੈ ਹਰ ਵਕਤ, ਕਿਉਂਕਿ ਉੱਥੇ ਸਿਰਫ ਗੱਲ ਹੀ ਪਰਮਾਤਮਾ ਦੀ ਕੀਤੀ ਜਾਂਦੀ ਹੈ, ਦੂਜੇ ਤੀਜੇ ਦੀ ਕੋਈ ਗੱਲ ਨਹੀਂ ਕੀਤੀ ਜਾਂਦੀ। ਜਿਹੜੇ ਕੋਈ ਇਸ ਤਰ੍ਹਾਂ ਦੇ ਆ ਡੇਰੇ ਖੁੱਲ੍ਹੇ ਹੋਏ ਆ ਜਾਂ ਕੋਈ ਗੱਦੀਆਂ ਲੱਗੀਆਂ ਹੋਈਆਂ ਜੋ ਕੋਈ, ਇਹਨਾਂ ਕੋਲੇ ਤੁਸੀਂ ਮੰਨ ਕੇ ਚੱਲੋ ਵੀ ਜੇ 60 ਬੰਦੇ ਜਾਂਦੇ ਆ ਨਾ, ਅੱਡੋ ਅੱਡ ਪਿੰਡਾਂ 'ਚੋਂ ਇਕੱਠੇ ਹੋ ਕੇ ਟਰਾਲੀਆਂ ਭਰ ਭਰ ਕੇ ਜਾਂਦੇ ਹੁੰਦੇ ਆ ਕਈ ਤਾਂ ਇਹਨਾਂ ਡੇਰਿਆਂ 'ਚ 60 ਬੰਦੇ ਜਾਂਦੇ ਆ, ਤੇ ਉਹਨਾਂ ਦੇ ਵਿੱਚੋਂ 30 ਦੀ ਤਾਂ ਵੈਸੇ ਹੀ ਪਰਮਾਤਮਾ ਨੇ ਮਨੋਕਾਮਨਾ ਜਿਹੜੀ ਉਹ ਪੂਰੀ ਕਰਨੀ ਹੁੰਦੀ ਹੈ। 30 ਬੰਦਿਆਂ ਦੀ ਵੈਸੇ ਹੀ ਮਨੋਕਾਮਨਾ ਪੂਰੀ ਕਰਨੀ ਹੁੰਦੀ ਹੈ, ਕਿਉਂਕਿ ਜਦੋਂ ਤੁਹਾਡੇ ਅੰਦਰੋਂ ਇੱਛਾ ਕੋਈ ਨਿਕਲ ਆਈ, ਉਹ ਨਾਲ ਦੀ ਨਾਲ ਪਰਮਾਤਮਾ ਦੇ ਦਰਬਾਰ 'ਚ ਪਹੁੰਚ ਗਈ, ਕਿਉਂਕਿ ਜਦੋਂ ਉਹਨੇ ਆਪਾਂ ਨੂੰ ਜਨਮ ਉਹਨੇ ਦਿੱਤਾ ਤੇ ਆਪਣੀਆਂ ਆਸਾਂ ਰੀਝਾਂ ਵੀ ਉਸੇ ਨੇ ਪੂਰੀਆਂ ਕਰਨੀਆਂ। ਹੁਣ ਆਪਾਂ ਮਾਂ ਪਿਓ ਬਣਦੇ ਹਾਂ, ਬੱਚੇ ਪੈਦਾ ਕਰਦੇ ਹਾਂ, ਹੁਣ ਆਪਾਂ ਆਪਦੇ ਬੱਚੇ ਨੂੰ ਰੋਣ ਦਿੰਦੇ ਹਾਂ ਕਦੇ? ਕਦੇ ਨਹੀਂ ਰੋਣ ਦਿੰਦੇ।
ਕਈ ਬੰਦੇ ਕਹਿ ਜਾਂਦੇ ਆ ਜੀ ਸਾਡੀਆਂ ਅਸੀਂ ਅਖੰਡ ਪਾਠ ਕਰਾ ਲਏ, ਅਸੀਂ ਜੀ ਦਾਨ ਪੁੰਨ ਕਰਦੇ ਹਾਂ, ਅਸੀਂ ਬਹੁਤ ਲੋਕਾਂ ਨੂੰ ਦੇਤਾ, ਐਂ ਕਰਤਾ, ਵਾਹ ਕਰਤਾ, ਸਾਡੀ ਆਹ ਨਹੀਂ ਮੰਗ ਪੂਰੀ ਕੀਤੀ। ਉਹ ਕਈ ਗੱਲਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਜਿਹੜੀਆਂ ਪਰਮਾਤਮਾ ਨਹੀਂ ਪੂਰੀਆਂ ਕਰਦਾ ਜਾਣ ਬੁੱਝ ਕੇ। ਹੁਣ ਬੱਚਾ ਇੱਕ ਛੋਟਾ ਜਿਹਾ ਖੇਡੀ ਜਾਂਦਾ, ਚੁੱਲ੍ਹੇ 'ਚ ਅੱਗ ਮੱਚੀ ਜਾਂਦੀ, ਉਹਨੂੰ ਪਿਆਰੀ ਲੱਗਦੀ ਹੈ, ਮਾਂ ਕੋਲੇ ਬੈਠੀ ਉਹਨੂੰ ਕਿਵੇਂ ਹੱਥ ਪਾਉਣ ਦੇ ਦੂਗੀ ਚੁੱਲ੍ਹੇ 'ਚ? ਬੱਚੇ ਦੀ ਤਾਂ ਇੱਛਾ ਵੀ ਮੈਂ ਇਹਨੂੰ ਫੜ ਲਾਂ, ਮਾਂ ਨੂੰ ਪਤਾ ਵੀ ਉਹ ਅੱਗ ਆ। ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ। ਵੀਡੀਓ ਬਾਹਲੀ ਲੰਬੀ ਹੋ ਜਾਂਦੀ ਹੈ ਤੇ ਮੈਂ ਨਾ ਇੱਕ ਵੀਡੀਓ ਹੋਰ ਵੀ ਬਣਾਉਂਗਾ ਇਸ 'ਤੇ। ਤੇ ਇਹ ਵੀਡੀਓ ਲੱਗੀ ਵਧੀਆ ਤੁਹਾਨੂੰ ਸ਼ੇਅਰ ਕਰ ਦਿਓ, ਕੋਈ ਗੱਲ ਮੇਰੀ ਚੱਜ ਦੀ ਲੱਗੀ। ਤੇ ਬਾਕੀ ਆ ਜਿਹੜੇ ਪਖੰਡੀ ਗੱਦੀਆਂ ਲਾਈ ਬੈਠੇ ਆ ਘਰਾਂ ਦੇ ਵਿੱਚ, ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ, ਜਿਵੇਂ ਆ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਨੇ ਆ ਭਿਖਾਰੀਆਂ 'ਤੇ ਚਲਾਇਆ ਕਸਿਆ ਨਾ ਸਕੰਜਾ, ਉਸ ਤਰ੍ਹਾਂ ਇਹਦੇ 'ਤੇ ਵੀ ਕੱਸਿਆ ਜਾਵੇ। ਜਦੋਂ ਆਪਣੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਗੁਰਦੁਆਰੇ, ਮੰਦਰ, ਚਰਚ ਬਣੇ ਵੇ ਆ, ਲੋਕ ਉੱਥੇ ਜਾਣ, ਨਾ ਕਿ ਇਹਨਾਂ ਪਖੰਡੀਆਂ ਕੋਲੇ। ਇਹਨਾਂ ਦਾ ਤਾਂ ਮਤਲਬ ਹੀ ਨਹੀਂ ਕੋਈ ਡੇਰੇ ਖੋਲ੍ਹ ਕੇ ਬੈਠ ਜਾਣ, ਗੱਦੀਆਂ ਲਾ ਕੇ ਬੈਠ ਜਾਣ। ਇਹ ਸਾਡੀਆਂ ਸਰਕਾਰਾਂ ਦੀ ਖੁੱਲ੍ਹ ਦਿੱਤੀ ਵੀ ਹੈ, ਤਾਂ ਇਹ ਕੰਜਰ ਕਿੱਤਾ ਚੱਲਦਾ। ਝੋਨਾ ਲੱਗਦਾ ਨਹੀਂ, ਦਿਹਾੜੀ ਹੁੰਦੀ ਨਹੀਂ, ਉਹ ਮੇਰੇ ਵਰਗੇ 'ਚ ਮਾਤਾ ਆਉਣ ਲੱਗ ਜਾਂਦੀ ਹੈ, ਬਾਬਾ ਆਉਣ ਲੱਗ ਜਾਂਦਾ, ਸਿਰ ਘੁਮਾਉਣ ਲੱਗ ਜਾਂਦਾ। ਉੱਥੇ ਦੋ ਚੇਲੇ ਚਪਾਟੇ ਨਾਲ ਹੋਰ ਲਾਏ ਹੁੰਦੇ ਆ, ਉਹ ਅੰਦਰ ਪਹਿਲਾਂ ਦੋ ਇਕੱਲੇ ਛੇੜਿਓ ਨਾ ਬਾਬਾ ਜੀ ਤਾਂ ਪਾਉਣ ਆਈ ਵੀ ਆ, 10 ਮਿੰਟ ਰੁਕ ਜਾਓ, ਮੁੜ ਕੇ ਜਿਹੜਾ ਕੁਛ ਮਰਜ਼ੀ ਪੁੱਛ ਲਿਓ। ਇਸ ਤਰ੍ਹਾਂ ਵਧਾਵਾ ਮਿਲਦਾ ਇਹਨਾਂ ਚੀਜ਼ਾਂ ਨੂੰ। ਤੇ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਤੋਂ ਬਚੋ। ਤੇ ਵੀਡੀਓ ਮੈਂ ਲੈ ਕੇ ਆਉਂਗਾ ਇੱਕ ਅੱਧੀ ਹੋਰ ਵੀ, ਤੇ ਆਹ ਪਸੰਦ ਆਈ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਲਾਜ਼ਮੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।